ਜੁਗੋ ਜੁਗ ਅਟਲ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਧੰਨ ਧੰਨ ਗੁਰੂ ਦੀ ਪਾਵਨ ਪਵਿੱਤਰ ਗੋਦੀ 'ਚ ਬੈਠੀ ਸਤ ਸੰਗਤ ਜੀਓ। ਰਾਗ ਸੂਹੀ ਬਾਣੀ ਸ੍ਰੀ ਰਵਿਦਾਸ ਜੀਓ ਕੀ। ਭਗਤ ਰਵਿਦਾਸ ਜੀ ਸੱਤ ਸੌ ਤਰਾਨਵੇਂ ਅੰਗ ਤੇ ਸ਼ਬਦ ਉਚਾਰਨ ਕਰਦੇ ਹਨ। ਇੱਕ ਓਮਕਾਰ ਸਤਿਗੁਰ ਪ੍ਰਸਾਦ ਸੋਹੀ, ਜੋ ਦਿਨ ਆਵਹਿ ਸੋ ਦਿਨ ਜਾਹੀ। ਭਗਤ ਰਵਿਦਾਸ ਜੀ ਸਮਝਾਉਂਦੇ ਆ, ਕਹਿੰਦੇ ਜਿਸ ਤਰ੍ਹਾਂ ਇੱਕ ਦਿਨ ਆਉਂਦਾ ਚਲਿਆ ਜਾਂਦਾ, ਰੋਜ਼ ਦਿਨ ਚੜ੍ਹਦਾ ਛਿਪ ਜਾਂਦਾ, ਇਸ ਤਰ੍ਹਾਂ ਹੀ ਇਹ ਮਨੁੱਖ ਆਉਂਦਾ ਹੈ ਚਲਿਆ ਜਾਂਦਾ ਹੈ। ਦਿਨ ਦੀ ਉਦਾਹਰਨ ਦੇ ਕੇ ਸਮਝਾਉਂਦੇ ਹਨ, ਦਿਨ ਰੁਕਦਾ ਨਹੀਂ ਹੈ, ਦਿਨ ਨੇ ਚੜ੍ਹ ਜਾਣਾ, ਖਤਮ ਹੋ ਜਾਣਾ। ਇਸ ਤਰ੍ਹਾਂ ਇਹ ਜ਼ਿੰਦਗੀ ਸ਼ੁਰੂ ਹੁੰਦੀ ਹੈ, ਖਤਮ ਹੋ ਜਾਂਦੀ। ਜੋ ਦਿਨ ਆਵੈ ਸੋ ਦਿਨ ਜਾਹੀ, ਕਰਨਾ ਕੂਚ ਰਹਿਣ ਥਿਰ ਨਾਹੀ। ਕਹਿੰਦੇ ਕੂਚ ਕਰਨਾ, ਜਾਣਾ ਇੱਥੋਂ, ਥਿਰ ਨਹੀਂ। ਕਹਿੰਦੇ ਇੱਥੇ ਪੱਕਾ ਟਿਕਾਣਾ ਨਹੀਂ ਕਿਸੇ ਦਾ, ਥਿਰ ਟਿਕਣਾ ਨਹੀਂ ਇੱਥੇ ਕਿਸੇ ਨੇ, ਕੂਚ ਸਭ ਨੇ ਕਰਨਾ। ਕਰਨਾ ਕੂਚ ਰਹਿਣ ਥਿਰ ਨਾਹੀ। ਸੰਗ ਚਲਤ ਹੈ ਹਮ ਭੀ ਚੱਲਣਾ। ਕਹਿੰਦੇ ਸਾਰੇ ਜਾਂਦੇ ਆ, ਆਪਾਂ ਵੀ ਚੱਲਣਾ ਹੈ, ਆਪਾਂ ਵੀ ਸੰਸਾਰ ਤੋਂ ਛੱਡ ਕੇ ਜਾਣਾ ਹੈ। ਇਹੀ ਇੱਕ ਭੁਲੇਖਾ ਹੈ, ਇਹ ਵਹਿਮ ਹੈ, ਇਹ ਭਰਮ ਹੈ ਕਿ ਮੈਂ ਜਾਣਾ ਨਹੀਂ ਹੈ। ਸੰਗ ਚਲਤ ਹੈ ਹਮ ਭੀ ਚੱਲਣਾ, ਦੂਰ ਗਵਨ। ਕਹਿੰਦੇ ਬਹੁਤ ਦੂਰ ਦਾ ਗੇੜਾ ਹੈ, ਦੂਰ ਗਵਨ ਸਿਰ ਉੱਪਰ ਮਰਨਾ। ਕਹਿੰਦੇ ਮਰਨਾ ਤੇਰੇ ਸਿਰ ਦੇ ਉੱਪਰ ਖੜਾ ਹੈ, ਬੜੇ ਦੂਰ ਤੱਕ ਗੇੜੇ ਮਾਰ ਲਾ, ਲੇਕਿਨ ਜਿਹੜੀ ਮੌਤ ਹੈ ਤੇਰੇ ਸਿਰ ਤੇ ਖੜੀ ਹੈ। ਉਹਨੇ ਲੱਭਣ ਨਹੀਂ ਜਾਣਾ ਕਿ ਇਹ ਬੰਦਾ ਕਿਤੇ ਲੱਭਣਾ ਹੈ, ਉਹ ਤਾਂ ਤੇਰੇ ਸਿਰ ਤੇ ਖੜਾ ਹੈ। ਕਾਲ ਤੇਰੇ ਸਿਰ ਤੇ ਖੜਾ ਹੈ, ਮੌਤ ਤੇਰੇ ਸਿਰ ਤੇ ਖੜੀ ਹੈ। ਦੂਰ ਗਵਨ ਸਿਰ ਉੱਪਰ ਮਰਨਾ, ਕਿਆ ਤੂੰ ਸੋਇਆ ਜਾਗ ਇਆਨਾ। ਕਹਿੰਦੇ ਤੂੰ ਸੁੱਤਾ ਪਿਆ, ਜਾਗ ਜਾ, ਨਿਆਣਿਆਂ ਤੂੰ ਜਾਗ ਜਾ। ਇਆਣਾ ਨਿਆਣੇ ਨੂੰ ਕਹਿੰਦੇ ਆ, ਇਆਣੇ ਨੂੰ ਸੋਝੀ ਨਹੀਂ ਹੁੰਦੀ, ਸਿਆਣਾ ਉਹਨੂੰ ਕਹਿੰਦੇ ਆ ਜਿਹਨੂੰ ਸੋਝੀ ਆ ਜਾਂਦੀ ਹੈ। ਕਹਿੰਦੇ ਤੂੰ ਨਿਆਣਾ ਹੈ, ਤੈਨੂੰ ਪਤਾ ਨਹੀਂ ਕਿ ਸੰਸਾਰ ਨੂੰ ਛੱਡ ਕੇ ਜਾਣਾ ਹੈ। ਕਿਆ ਤੂੰ ਸੋਇਆ ਜਾਗ ਇਆਨਾ, ਤੈ ਜੀਵਨ ਜੱਗ। ਕਹਿੰਦਾ ਇਸ ਜੀਵਨ ਨੂੰ ਤੇ ਜੱਗ ਨੂੰ ਸੱਚ ਕਰ ਜਾਣਾ। ਕਹਿੰਦੇ ਤੂੰ ਸੱਚ ਕਰਕੇ ਮੰਨੀ ਬੈਠਾ ਹੈ ਇਸ ਆਪਣੇ ਜੀਵਨ ਨੂੰ ਤੇ ਇਸ ਦੁਨੀਆ ਨੂੰ। ਨਾ ਤੇਰੇ ਜੀਵਨ ਨੇ ਰਹਿਣਾ ਹੈ, ਨਾ ਤੇਰੇ ਇਸ ਜੱਗ ਨੇ ਰਹਿਣਾ ਹੈ। ਤੈ ਜੀਵਨ ਜਗ ਸੱਚ ਕਰ ਜਾਣਾ। ਰਹੋ ਜਿਨ ਜੀਉ ਦੀਆ। ਕਹਿੰਦੇ ਜਿਨ ਇਹ ਜੀਉ ਦਿੱਤਾ, ਇਹ ਜੀ ਨੂੰ ਪ੍ਰਗਟ ਕੀਤਾ, ਇਸ ਬੰਦੇ ਨੂੰ ਜਿਹਨੇ ਪੈਦਾ ਕੀਤਾ। ਸੋ ਰਿਜ਼ਕ ਅੰਬਰਾਵੈ। ਕਹਿੰਦੇ ਉਹਨੇ ਰਿਜ਼ਕ ਵੀ ਤਿਆਰ ਕੀਤਾ, ਰਿਜ਼ਕ ਦੇ ਢੇਰ ਲਾਏ ਆ। ਜੰਮਣ ਤੋਂ ਪਹਿਲਾਂ ਉਸ ਦਾ ਭੋਜਨ ਤਿਆਰ ਕਰ ਦਿੱਤਾ। ਜੀਉ ਦੀਆ ਸੋ ਰਿਜ਼ਕ ਅੰਬਰਾਵੈ, ਸਭ ਘਟ ਭੀਤਰ। ਕਹਿੰਦੇ ਸਾਰਿਆਂ ਦੇ ਅੰਦਰ ਬੈਠਾ, ਹਾਟ ਚਲਾਵੈ। ਕਹਿੰਦੇ ਉਹ ਹੱਟੀ ਨੂੰ ਚਲਾਉਂਦਾ, ਅੰਦਰ ਬੈਠਾ ਚਲਾਉਂਦਾ ਹੱਟੀ ਨੂੰ। ਅੰਦਰ ਹੀ ਹੱਟੀ ਹੈ, ਬਾਹਰ ਤੋਂ ਕੁਛ ਨਹੀਂ ਲੈ ਕੇ ਆਉਣਾ, ਅੰਦਰ ਹੱਟੀ ਹੈ। ਉਹ ਹਾਟ ਦੇ ਚ ਬੈਠਾ ਹੈ।
ਉਹ ਦਸਵੇਂ ਦਵਾਰ ਦੇ ਚ ਬੈਠਾ ਹੈ। ਸਭ ਘਟ ਹਰ ਦੀ ਘਾਟੀ ਦੇ ਭੀਤਰ ਹਾਟ ਚਲਾਵੈ, ਆਪਣੇ ਹਾਟ ਨੂੰ ਚਲਾਉਂਦਾ, ਹੱਟੀ ਨੂੰ ਚਲਾਉਂਦਾ। ਕਰ ਬੰਦਗੀ, ਕਹਿੰਦੇ ਤੂੰ ਬੰਦਗੀ ਕਰ, ਭਜਨ ਕਰ। ਛਾੜ ਮੈਂ ਮੇਰਾ, ਕਹਿੰਦੇ ਮੈਂ ਤੇ ਮੇਰੇ ਨੂੰ ਛੱਡ ਦੇ। ਬੜੀ ਔਖੀ ਹੈ ਚੀਜ਼ ਇਹ, ਮੈਂ ਤੇ ਮੇਰਾ। ਇੱਕ ਮੈਂ ਹੈ, ਇੱਕ ਮੇਰਾ ਹੈ। ਮੈਂ ਤਾਂ ਹਉਮੈ ਹੈ, ਜਿਹੜਾ ਮੇਰਾ ਹੈ ਉਹ ਤ੍ਰਿਸ਼ਨਾ ਹੈ ਕਿ ਆਹ ਚੀਜ਼ ਵੀ ਮੇਰੀ ਹੈ, ਆਹ ਮੇਰੀ ਹੈ। ਕਹਿੰਦੇ ਦੋਨਾਂ ਨੂੰ ਛੱਡ ਇਹਨਾਂ ਨੂੰ, ਕਰ ਬੰਦਗੀ। ਕਹਿੰਦੇ ਬੰਦਗੀ ਕਰ, ਛਾਡ ਮੈਂ ਮੇਰਾ, ਹਿਰਦੇ ਨਾਮ ਸੰਭਾਰ। ਕਹਿੰਦੇ ਹਿਰਦੇ 'ਚ ਨਾਮ ਨੂੰ ਸੰਭਾਲ ਲੈ। ਸਵੇਰਾ, ਕਹਿੰਦੇ ਸਵੇਰਾ ਇਹਨੂੰ ਵਕਤ ਹੈ, ਸੰਵੇਰਾ ਹੈ। ਜਦੋਂ ਸਾਂਝ ਪੈ ਜਾਣੀ ਹੈ ਫਿਰ ਦਿਨ ਨੇ ਖਤਮ ਹੋ ਜਾਣਾ। ਹੁਣ ਕਹਿੰਦੇ ਦਿਨ ਹੈ, ਸੰਭਾਲ ਲੈ ਇਹਨੂੰ। ਹਿਰਦੇ ਨਾਮ ਸੰਭਾਲ, ਸੰਭਾਲਣਾ ਕਿੱਥੇ ਹੈ? ਹਿਰਦੇ ਦੇ ਵਿੱਚ ਸੰਭਾਲਣਾ ਹੈ। ਜਗ੍ਹਾ ਵੀ ਦੱਸ ਦਿੱਤੀ ਕਿ ਨਾਮ ਕਿੱਥੇ ਸੰਭਾਲਿਆ ਜਾਂਦਾ ਹੈ, ਕਿਹੜੀ ਜਗ੍ਹਾ ਰੱਖਿਆ ਜਾਂਦਾ ਹੈ। ਕਹਿੰਦੇ ਭਾਈ ਹਿਰਦੇ ਦੇ ਵਿੱਚ ਇਹਨੂੰ ਸੰਭਾਲ ਲੈ। ਹਿਰਦੇ ਨਾਮ ਸੰਭਾਲ। ਨਾਮ ਸੰਭਾਲਣਾ ਕਿੱਥੇ ਹੈ? ਆਪਾਂ ਤਾਂ ਸੋਚਿਆ ਹੀ ਨਹੀਂ ਕਿ ਰੱਖਣਾ ਕਿੱਥੇ ਹੈ। ਕੋਈ ਚੀਜ਼ ਲੈ ਕੇ ਆਉਂਦੇ ਆ ਬਾਜ਼ਾਰ ਤੋਂ, ਉਹਦਾ ਟਿਕਾਣਾ ਬਣਿਆ ਕਿ ਕਿੱਥੇ ਰੱਖਣੀ ਹੈ। ਆਟਾ ਲਿਆਉਂਦੇ ਆ, ਆਟੇ ਵਾਲੇ ਢੋਲ 'ਚ ਪਾ ਦਿੰਦੇ ਆ। ਦਾਲ ਲਿਆਉਂਦੇ ਹੁਣ ਦਾਲ ਦੇ ਡੱਬੇ 'ਚ ਪਾ ਲੈਂਦੇ ਆ। ਲੇਕਿਨ ਜਦੋਂ ਨਾਮ ਲੈ ਕੇ ਆਂਦਾ, ਇਹ ਕਿੱਥੇ ਰੱਖਣਾ? ਕਹਿੰਦੇ ਇਹਨੂੰ ਭਾਈ ਹਿਰਦੇ ਵਿੱਚ ਸੰਭਾਲ ਲੈ। ਰੱਖਣ ਦੀ ਜਗ੍ਹਾ ਵੀ ਦੱਸ ਦਿੱਤੀ ਕਿ ਨਾਮ ਰੱਖਣਾ ਕਿੱਥੇ ਹੈ, ਕਿੱਥੇ ਰੱਖ ਕੇ ਸੰਭਾਲਣਾ ਹੈ।
ਹਿਰਦੇ ਨਾਮ ਸੰਭਾਰ ਸਵੇਰਾ। ਜਨਮ ਸਿਰਾਨੋ, ਕਹਿੰਦੇ ਆਪਣੇ ਜਨਮ ਨੂੰ ਸਵਾਰਿਆ, ਜਨਮ ਸਵਾਰਿਆ ਕਿ ਕਿਸ ਤਰ੍ਹਾਂ ਰਹਿਣਾ ਹੈ, ਕਿਸ ਤਰ੍ਹਾਂ ਘਰ ਬਣਾਉਣਾ, ਕਿਸ ਤਰ੍ਹਾਂ ਕੱਪੜੇ ਪਾਉਣੇ ਆ। ਸਾਰੀ ਉਮਰ ਇਸ ਤਰ੍ਹਾਂ ਹੀ ਲੰਘ ਜਾਂਦੀ ਹੈ ਜਨਮ ਨੂੰ ਸਵਾਰਦੇ ਸਵਾਰਦੇ। ਜਨਮ ਸਰਾਨੋ ਪੰਥ ਨਾ ਸਵਾਰਾ। ਕੱਲ੍ਹ ਵਿਚਾਰ ਕੀਤੀ ਸੀ ਨਾ ਪੰਥ ਵਾਸਤੇ, ਹੁਣ ਪਾਤਸ਼ਾਹ ਫਿਰ ਬਚਨ ਕਰਦੇ ਆ, ਪੰਥ ਨਾ ਸਵਾਰਾ। ਕਹਿੰਦੇ ਪੰਥ ਨਹੀਂ ਸਵਾਰਿਆ, ਜਿਹੜਾ ਰਸਤਾ ਜਾਂਦਾ ਹੈ ਰੱਬ ਦੇ ਘਰ ਨੂੰ ਉਹ ਨਹੀਂ ਸਵਾਰਿਆ। ਕਹਿੰਦੇ ਆਪਣਾ ਰਸਤਾ ਸਾਫ਼ ਕਰ ਲਈਏ ਨਾ, ਜਿਹੜਾ ਰੱਬ ਦੇ ਘਰ ਨੂੰ ਰਸਤਾ ਜਾਂਦਾ ਉਹ ਪੰਥ ਹੈ। ਕਹਿੰਦੇ ਤੈਂ ਪੰਥ ਨਹੀਂ ਸਵਾਰਿਆ ਆਪਣਾ, ਅਸੀਂ ਤਾਂ ਪੰਥ ਹੋਰ ਬਣਾ ਲਿਆ। ਬਾਣੀ ਤਾਂ ਹੋਰ ਦੱਸਦੀ ਹੈ, ਪੰਥ ਨੂੰ ਤਾਂ ਸਵਾਰਨ ਵਾਸਤੇ ਦੱਸਿਆ, ਅਸੀਂ ਪੰਥ ਬਣਾ ਲਿਆ। ਪੰਥ ਨਾ ਸਵਾਰਾ, ਕਹਿੰਦੇ ਜ਼ਿੰਦਗੀ ਸਵਾਰੀ ਹੈ ਆਪਣੀ, ਬੜੀ ਲਿਪ ਪੋਚ ਕਰਦਾ ਇਹਨੂੰ, ਸਾਰਾ ਦਿਨ ਪਤਾ ਨਹੀਂ ਕਿੰਨੀ ਕੁ ਵਾਰੀ ਧੋਂਦਾ, ਕੀ ਕੁਛ ਕਰਦਾ, ਕਿੰਨੀਆਂ ਕੁ ਸੈਂਟਾਂ ਅਤਰ ਫਲੇਲ ਲਾਉਂਦਾ ਇਹਨੂੰ, ਰਹਿਣ ਵਾਸਤੇ ਵਧੀਆ ਤੇ ਵਧੀਆ ਮਕਾਨ ਪਾਉਂਦਾ, ਖਾਣ ਵਾਸਤੇ ਵਧੀਆ ਤੇ ਵਧੀਆ ਭੋਜਨ ਤਿਆਰ ਕਰਦਾ। ਲੇਕਿਨ ਜਿਹੜਾ ਪੰਥ ਸੀ, ਜਿਹੜਾ ਰਸਤਾ ਜਾਂਦਾ ਸੀ ਰੱਬ ਦੇ ਘਰ ਨੂੰ, ਉਹ ਨਹੀਂ ਸਵਾਰਿਆ। ਜਨਮ ਸਰਾਨੋ ਪੰਥ ਨਾ ਸਵਾਰਾ, ਸਾਂਝ ਪਰੀ। ਪਹਿਲਾਂ ਪੜ੍ਹਿਆ ਸੀ ਨਾ ਸਵੇਰਾ, ਹੁਣ ਸਾਂਝ ਪੜ ਗਈ, ਸ਼ਾਮ ਪੈ ਗਈ। ਸਾਂਝ ਪਰੀ ਦਹਿ ਦਿਸ ਅੰਧਿਆਰਾ, ਕਹਿੰਦੇ ਚਾਰੇ ਪਾਸੇ ਹਨੇਰਾ ਹੋ ਗਿਆ, ਇਧਰ ਰਸਤਾ ਨਹੀਂ ਸਵਾਰਿਆ ਪਿਆ, ਹਨੇਰੇ 'ਚ ਤਾਂ ਲੰਘਣਾ ਬੜਾ ਔਖਾ ਹੋ ਜਾਂਦਾ। ਜੇ ਰਸਤਾ ਸਾਫ਼ ਹੋਵੇ ਫਿਰ ਚਾਹੇ ਅੱਖਾਂ ਮੀਚ ਕੇ ਚਲੇ ਜਾ। ਜਦੋਂ ਰਸਤਾ ਸਾਫ਼ ਨਹੀਂ ਹੈ, ਟੋਏ ਟਿੱਬੇ ਆ ਵਿੱਚ, ਬੜਾ ਔਖਾ ਲੰਘਣਾ। ਕਹਿੰਦੇ ਇੱਕਣੇ ਇੱਕਣਾ ਕਰਦੇ ਸੰਝ ਪੈ ਗਈ। ਜਦੋਂ ਸੰਝ ਪੈ ਜਾਂਦੀ ਹੈ ਨਾ, ਫਿਰ ਦੇਖਣਾ ਬੰਦ ਹੋ ਜਾਂਦਾ, ਹਨੇਰਾ ਹੋ ਜਾਂਦਾ। ਸਾਂਝ ਪਰੀ ਦਹਿ ਦਿਸ ਅੰਧਿਆਰਾ, ਦਸਾਂ ਦਸਾਵਾਂ ਦੇ ਵਿੱਚ ਅੰਧਿਆਰਾ ਹੋ ਗਿਆ, ਹਨੇਰਾ ਹੋ ਗਿਆ।
ਸਾਂਝ ਪੈ ਗਈ। ਪਤਾ ਕਿਹੜੀ ਸਾਂਝ ਪਈ ਹੈ? ਜਦੋਂ ਮੌਤ ਹੋ ਚੁੱਕੀ ਹੈ, ਅੱਖਾਂ ਤੋਂ ਦਿਖਣਾ ਬੰਦ ਹੋ ਗਿਆ, ਅੱਖਾਂ ਤੋਂ ਦਿਖਣਾ ਬੰਦ ਹੋ ਗਿਆ। ਇੱਧਰ ਰਸਤਾ ਗੰਦਾ ਹੈ, ਰਸਤਾ ਸਵਾਰਿਆ ਨਹੀਂ ਆਪਣਾ, ਸਾਂਝ ਪੈ ਗਈ। ਸਾਂਝ ਪਰੀ ਦੈ ਦਿਸ ਅੰਧਿਆਰਾ, ਕਹਿ ਰਵਿਦਾਸ ਨਿਧਾਨ ਦੀਵਾਨੈ। ਭਗਤ ਰਵਿਦਾਸ ਜੀ ਮਹਾਰਾਜ ਸਮਝਾਉਂਦੇ ਆ, ਚੇਤ ਸਨਾਹੀ, ਕਹਿੰਦੇ ਤਾਂ ਚੇਤੇ ਨਹੀਂ ਕੀਤਾ, ਰੱਬ ਨੂੰ ਯਾਦ ਨਹੀਂ ਕੀਤਾ। ਹੁਣ ਦੱਸ ਵੀ ਦਿੱਤਾ ਕਿ ਰਸਤਾ ਕਿਸ ਤਰ੍ਹਾਂ ਸਵਾਰਨਾ, ਕਹਿੰਦੇ ਨਾਮ ਦੇ ਨਾਲ ਸਵਾਰਨਾ, ਉਹਨੂੰ ਤਾਂ ਚੇਤੇ ਨਹੀਂ ਕੀਤਾ। ਚੇਤਸ ਨਾਹੀ ਦੁਨੀਆ ਫਨ, ਦੇਖੋ ਕੀ ਲਿਖਿਆ, ਦੁਨੀਆ ਨੂੰ ਫਨ ਲਿਖਿਆ। ਕਹਿਣਾ ਕਹਿੰਦੇ ਨੇ ਸੱਪ ਬੜਾ ਫਨ ਚੱਕੀ ਫਿਰਦਾ ਸੀ, ਕੀ ਕਰਦਾ ਉਹ ਫਨ ਦੇ ਨਾਲ ਫਿਰ ਡੰਗ ਲੈਂਦਾ, ਬੰਦਾ ਮਰ ਜਾਂਦਾ। ਇਹ ਦੁਨੀਆ ਨੂੰ ਹੁਣ ਫਨ ਦੱਸਿਆ, ਜਿਹੜੀ ਦੁਨੀਆ ਦੇ ਪਿੱਛੇ ਲੱਗੀ ਫਿਰਦੇ ਆ ਨਾ, ਇਹ ਦੁਨੀਆ ਫਨ ਹੈ। ਭਗਤ ਭਗਤ ਰਵਿਦਾਸ ਕਹਿੰਦੇ ਇਹਨੇ ਤਾਂ ਡੰਗ ਮਾਰਨਾ ਤੇਰੇ। ਲਿਖ ਵੀ ਦਿੱਤਾ ਪਾਤਸ਼ਾਹ ਨੇ, ਚੇਤਸ ਨਾਹੀ, ਉਹਨੂੰ ਚੇਤੇ ਨਹੀਂ ਕੀਤਾ। ਦੁਨੀਆ ਫਨ ਖਾਨੇ, ਕਹਿੰਦੇ ਇਹਨੇ ਤੈਨੂੰ ਖਾਣਾ ਹੈ, ਦੁਨੀਆ ਦੇ ਫਨ ਨੇ, ਇਹ ਦੁਨੀਆ ਦਾ ਸੱਪ ਤੇਰੇ ਲੜਨਾ ਹੈ। ਕਰ ਲਾ ਜਿੰਨੀ ਕੁ ਸੇਵਾ ਕਰ ਸਕਦਾ ਦੁਨੀਆ ਦੀ, ਲੈ ਲਾ ਦੁਨੀਆ ਤੇ ਬੱਲੇ ਬੱਲੇ ਜਿਹੜੀ ਲੈਣੀ ਹੈ, ਪਰ ਇਹ ਦੁਨੀਆ ਕਹਿੰਦੇ ਫਨ ਹੈ। ਦੁਨੀਆ ਫਨ ਖਾਨੇ, ਕਹਿੰਦੇ ਇਹਨੇ ਤੈਨੂੰ ਖਾ ਜਾਣਾ। ਸੂਹੀ ਉੱਚੇ ਮੰਦਰ ਸਾਲ ਰਸੋਈ, ਕਹਿੰਦੇ ਬਹੁਤ ਵਧੀਆ ਮੰਦਰ ਬਣਾ ਲਏ, ਕੋਠੀਆਂ ਬਣਾ ਲਈ, ਬੜੀ ਵਧੀਆ ਰਸੋਈ ਚੱਲਦੀ ਹੈ, ਬੜਾ ਵਧੀਆ ਸਮਾਨ ਮਿਲਦਾ ਖਾਣ ਨੂੰ, ਮਹਿਲ ਬੜੇ ਵਧੀਆ। ਸਾਲ ਰਸੋਈ ਏਕ ਕਰੀ ਫੁਨ ਰਹਿਣ ਨਾ ਹੋਈ। ਕਹਿੰਦੇ ਇੱਕ ਘੜੀ ਵਿੱਚ ਵੀ ਤੈਨੂੰ ਰਹਿਣ ਨਹੀਂ ਦੇਣਾ। ਇਹ ਜਿਹੜੇ ਮਹਿਲਾਂ ਨੂੰ ਸਵਾਰਦਾ ਹੈ ਨਾ, ਪੰਥ ਨਹੀਂ ਸਵਾਰਿਆ, ਮਹਿਲ ਸਵਾਰਦਾ ਮਰ ਗਿਆ।
ਊਚੇ ਮੰਦਰ ਸਾਲ ਰਸੋਈ, ਏਕ ਘਰੀ ਫੁਨ ਰਹਿਣ ਨਾ ਹੋਈ। ਕਹਿੰਦੇ ਇੱਕ ਘੜੀ ਵਿੱਚ ਤੈਨੂੰ ਰਹਿਣ ਨਹੀਂ ਦੇਣਾ। ਜਦੋਂ ਜੋਤ ਚਲੀ ਜਾਂਦੀ ਹੈ ਨਾ, ਮਰ ਜਾਂਦਾ ਹੈ, ਫਿਰ ਇਸ ਮਹਿਲਾਂ ਵਿੱਚ ਰਹਿਣ ਨਹੀਂ ਦਿੰਦਾ। ਮੰਨਦਾ ਕਿਸੇ? ਇਹ ਮਨੁੱਖ ਮੰਨਦਾ ਨਹੀਂ ਹੈ। ਕਦੋਂ ਮੰਨਦਾ? ਜਦੋਂ ਜਮ ਆ ਕੇ ਡੰਡਾ ਮਾਰਦੇ ਆ ਸਿਰ ਦੇ ਵਿੱਚ, ਫਿਰ ਸੋਝੀ ਆਉਂਦੀ ਹੈ। ਨਹੀਂ ਵਹਿਮ ਹੈ, ਸ਼ੰਕਾ ਹੈ, ਭਰਮ ਹੈ। ਅਸੀਂ ਸ਼ੰਕਾ ਹੈ ਨਾ ਜਿਹੜੀ, ਵਹਿਮ ਹੈ, ਭਰਮ ਹੈ, ਇੱਕ ਸਕਿੰਟ ਦੇ ਵਿੱਚ ਪੈਦਾ ਹੋ ਜਾਂਦਾ ਹੈ। ਕਿਸੇ ਪਰ ਵਹਿਮ ਹੋ ਜਾਣਾ, ਸ਼ੱਕ ਹੋ ਜਾਣਾ, ਇੱਕ ਸਕਿੰਟ ਦੇ ਵਿੱਚ। ਕਿਸੇ ਤੇ ਵਿਸ਼ਵਾਸ ਹੋਣਾ, ਕਿਸੇ ਤੇ ਸਰਧਾ ਹੋਣੀ, ਸਾਰੀ ਉਮਰ ਲੰਘ ਜਾਂਦੀ ਹੈ, ਤਾਂ ਕਿਤੇ ਜਾ ਕੇ ਯਕੀਨ ਬਣਦਾ ਕਿਸੇ ਤੇ। ਅਗਰ ਕਿਸੇ ਤੇ ਸ਼ੱਕ ਪੈ ਜਾਵੇ, ਇੱਕ ਸਕਿੰਟ ਹੀ ਸ਼ੱਕ ਹੋ ਜਾਂਦਾ ਖੜਾ। ਵਿਸ਼ਵਾਸ, ਸਰਧਾ, ਕਿਸੇ ਨਾਲ ਪਿਆਰ ਬਹੁਤ ਲੰਬਾ ਪਿੰਡ ਹੈ। ਉਹ ਪਿਆਰ ਸ਼ੱਕ ਹੋ ਗਿਆ ਜਦੇ ਸਾਰਾ ਖਤਮ ਹੋ ਜਾਂਦਾ ਹੈ। ਏਕ ਕਰੀ ਪੁਨ ਰਹਿਣ ਨਾ ਹੋਈ, ਇਹ ਤਨ ਐਸਾ। ਕਹਿੰਦੇ ਇਹ ਤਾਂ ਸਰੀਰ ਇਹੋ ਜਿਹਾ, ਜੈਸੇ ਘਾਸ ਕੀ ਟਾਟੀ। ਇਹ ਘਾਸ ਹੈ ਨਾ, ਘਾਸ ਨੂੰ ਅੱਗ ਲਾਈਏ ਜਿਹੜੇ ਸੁਆਹ ਬਣ ਜਾਂਦੀ ਹੈ। ਇਹ ਤਨ ਐਸਾ ਜੈਸੇ ਘਾਸ ਕੀ ਟਾਟੀ, ਜਲ ਗਏ ਉਹ ਘਾਸ। ਕਹਿੰਦੇ ਜਦੋਂ ਘਾਸ ਸੜ ਜਾਂਦਾ, ਰਲ ਗਏ ਉਹ ਮਾਟੀ, ਫਿਰ ਮਿੱਟੀ 'ਚ ਰਲ ਜਾਂਦਾ। ਘਾਸ ਜਲਿਆ, ਮਿੱਟੀ 'ਚ ਰਲ ਗਿਆ। ਕਹਿੰਦੇ ਇਹੋ ਜਿਹਾ ਸਰੀਰ ਹੈ, ਬੜੀ ਸੰਭਾਲ ਕਰਦਾ। ਜਲ ਗਏ ਉਹ ਘਾਸ, ਰਲ ਗਏ ਉਹ ਮਾਟੀ, ਰਹੋ ਭਾਈ ਬੰਧ ਕੁਟੁੰਬ ਸਹੇਰਾ। ਕਹਿੰਦਾ ਜਿੰਨੇ ਭਾਈ ਮਿੱਤਰ ਆ, ਕੁਟੁੰਬ ਹੈ, ਉਹ ਵੀ ਲਾਗੇ ਕਾਢ ਸਵੇਰਾ। ਕਹਿੰਦੇ ਇਹਨੂੰ ਕੱਢ ਲਓ, ਸਵੇਰ ਸਵੇਰ ਕੱਢ ਲਓ, ਕਿਤੇ ਹੁਣ ਰਾਤ ਨਾ ਪੈ ਜਾਵੇ। ਦੇਖਿਆ ਨਾ, ਜਦੋਂ ਸੰਝ ਪੈ ਜਾਂਦੀ ਹੈ, ਸੂਰਜ ਤੋਂ ਬਾਅਦ ਕਿਸੇ ਨੂੰ ਡੁੱਬ ਜਾਂਦਾ, ਫਿਰ ਕਿਸੇ ਨੂੰ ਦਾਗ ਨਹੀਂ ਦਿੰਦੇ। ਕਹਿੰਦੇ ਹਨੇਰਾ ਹੋ ਜਾਣਾ, ਸੂਰਜ ਸੂਰਜ ਇਹਨੂੰ ਹੁਣ ਦਾਗ ਲਾ ਦਈਏ, ਕਾਢ ਕੱਢ ਦੋ ਕਹਿੰਦੇ ਇਹਨੂੰ ਹੁਣ। ਭਾਈ ਬੰਦ ਕੁਟੰਬ ਸੇ ਹੇਰਾ, ਉਹ ਵੀ ਲਾਗੇ, ਸਾਰੇ ਲਾਗੇ ਕਹਿਣ ਕਾਢ ਸਵੇਰਾ। ਕਹਿੰਦੇ ਕੱਢ ਦੋ ਇਹਨੂੰ ਬਾਹਰ, ਫਿਰ ਸੂਰਜ ਛੁਪ ਜਾਣਾ, ਸੂਰਜ ਛੁਪਣ ਤੋਂ ਪਹਿਲਾਂ ਪਹਿਲਾਂ ਇਹਨੂੰ ਕੱਢ ਦੋ। ਇੱਧਰ ਜਦੋਂ ਸੂਰਜ ਛੁਪਣ ਲੱਗ ਜਾਂਦਾ, ਹਨੇਰਾ ਹੋ ਜਾਂਦਾ, ਫਿਰ ਉਡੀਕਦੇ ਆ ਵੀ ਘਰ ਆਇਆ ਨਹੀਂ। ਜਦੋਂ ਮੌਤ ਹੋ ਜਾਂਦੀ ਹੈ, ਫਿਰ ਕਹਿੰਦੇ ਹੁਣ ਕੱਢ ਦੋ ਇਹਨੂੰ। ਬਾਣੀ ਸਮਝਾਉਂਦੀ ਹੈ ਬੰਦੇ ਨੂੰ ਕਿ ਛੱਡ ਦੇ ਚੋਰੀਆਂ ਜਾਰੀਆਂ ਠੱਗੀਆਂ ਛੱਡ ਦੇ, ਤੈਨੂੰ ਇੱਕ ਘੜੀ ਵੀ ਐਸ ਮੰਦਰ ਮਹਿਲ ਦੇ ਵਿੱਚ ਕੋਠੀ 'ਚ ਰਹਿਣ ਨਹੀਂ ਦੇਣਾ। ਉਹ ਵੀ ਲਾਗੇ ਕਾਢ ਸਵੇਰਾ। ਘਰ ਕੀ ਨਾਰ ਔਰ ਐ ਤਨ ਲਾਗੀ, ਜਿਹੜੀ ਹਰ ਵਕਤ ਸਰੀਰ ਦੇ ਨਾਲ ਲੱਗੀ ਰਹਿੰਦੀ ਸੀ, ਸਭ ਤੋਂ ਨੇੜੇ ਘਰ ਕੀ ਨਾਰ, ਘਰ ਕੀ ਨਾਰ ਔਰ ਐ ਤਨ ਲਾਗੀ, ਉਹ ਤੋ ਪੂਤ ਪੂਤ ਘਰ ਭਾਗੀ। ਕਹਿੰਦੇ ਭੱਜ ਗਈ ਉਹ ਵੀ, ਭੂਤ ਦਿਖਦਾ ਉਹਨੂੰ। ਸਤਸੰਗ ਇਹ ਤਾਂ ਸੱਚ ਹੈ, ਜਦੋਂ ਇਹ ਧੀਰੀ ਖੜ ਜਾਂਦੀ ਹੈ ਨਾ, ਅੱਖ ਝਮਕਣੀ ਬੰਦ ਹੋ ਜਾਂਦੀ ਹੈ, ਸੱਚ ਕਰਕੇ ਜਾਂਦੇ ਡਰ ਲੱਗਣ ਲੱਗ ਜਾਂਦਾ ਹੈ। ਮਰੇ ਵੀ ਮੁਰਦੇ ਨੂੰ ਦੇਖ ਲਿਓ, ਡਰ ਲੱਗਦਾ। ਜਿਹੜੀ ਘਰ ਕੀ ਨਾਰ ਕਹਿੰਦੇ ਹਰ ਵਕਤ ਨਾਲ ਲੱਗੀ ਰਹਿੰਦੀ ਹੈ। ਘਰ ਕੀ ਨਾਰ ਔਰ ਇਹ ਤਨ ਲਾਗੀ, ਉਹ ਤੋਂ ਪੂਤ ਪੂਤ ਘਰ ਭਾਗੀ। ਉਹ ਤੋਂ ਪੂਤ ਕਹਿ ਕੇ ਕਹਿ ਕੇ ਭੱਜ ਜਾਂਦੀ ਹੈ। ਧਰਮ ਨਸ਼ਟ ਕਿਸ ਤਰ੍ਹਾਂ ਹੁੰਦਾ ਹੈ? ਇਹ ਦੁਨੀਆ ਕਰਕੇ, ਇਹ ਭਾਈਆਂ ਕਰਕੇ, ਇਹ ਕੁਟੁੰਬ ਕਰਕੇ, ਇਹ ਧੀਆਂ ਪੁੱਤਾਂ ਕਰਕੇ। ਸਭ ਤੋਂ ਵੱਧ ਨਸ਼ਟ ਕਰਨ ਵਾਲੀ ਇਹ ਨਾਰੀ ਹੈ।
ਇਹ ਘਰ ਦੀ ਨਾਰ ਹੈ ਜਿਹੜੀ, ਇਹ ਕਰਾਉਂਦੀ ਆ ਮਹਾਪਾਪ, ਇਹ ਭਰਦੀ ਆ ਫੂਕਾਂ। ਇਹ ਸਾਰਾ ਦਿਨ ਇੱਕੋ ਮਨੋਰਥ ਹੈ ਕਿ ਆਪਣੇ ਘਰ ਵਾਲੇ ਨੂੰ ਭੜਕਾ ਕੇ ਝੂਠੀਆਂ ਸੱਚੀਆਂ ਗੱਲਾਂ ਲਾ ਕੇ ਧਰਮ ਤੋਂ ਦੂਰ ਕਰਨਾ, ਇਹ ਪਾਪ ਕਮਾਉਂਦੀ ਹੈ। ਬੜਾ ਔਖਾ ਹੈ ਇਹ ਗੱਲਾਂ ਕਹਿਣੀਆਂ, ਬੜੀਆਂ ਔਖੀਆਂ, ਲੇਕਿਨ ਹੈ ਅਸਲੀਅਤ ਹੈ। ਇਹ ਧਰਮ ਦੀ ਡੋਲੀ ਨੂੰ ਡੋਬ ਦਿੰਦੀਆਂ। ਕਹਿੰਦੀ ਕੀ ਲੈਣਾ ਸਾਧੂਆਂ ਤੇ, ਕੀ ਲੈਣਾ ਸੰਤਾਂ ਤੋਂ, ਤੇਰਾ ਘਰ ਉੱਜੜ ਜੂ, ਆਪਣੇ ਘਰ ਨੂੰ ਬਚਾ ਲੈ, ਤੇਰਾ ਘਰ ਉੱਜੜ ਜੂ। ਕਾਹਨੂੰ ਸਾਧੂ ਸੰਤਾਂ ਪਿੱਛੇ ਭੱਜਿਆ ਫਿਰਦਾ, ਛੱਡ ਦੇ ਇਹਨਾਂ ਨੂੰ। ਘਰ ਕੀ ਨਾਰ ਔਰੇ ਤਨ ਲਾਗੀ, ਉਹ ਤੋਂ ਪੂਤ ਪੂਤ ਘਰ ਭਾਗੀ। ਕਹਿੰਦੇ ਉਹ ਤਾਂ ਪੂਤ ਪੂਤ ਕਰਕੇ ਭੱਜ ਗਈ, ਹੁਣ ਕੋਈ ਨਹੀਂ ਰਿਹਾ, ਹੁਣ ਇਕੱਲਾ ਹੀ ਹੈ। ਕਹਿ ਰਵਿਦਾਸ, ਭਗਤ ਰਵਿਦਾਸ ਕਹਿੰਦੇ, ਸਭੇ ਜੱਗ ਲੁੱਟਿਆ। ਕਹਿੰਦੇ ਸਾਰਾ ਜੱਗ ਲੁੱਟਿਆ ਗਿਆ, ਇੱਕ ਦੀ ਗੱਲ ਨਹੀਂ ਕਰਦੇ। ਨਹੀਂ ਇੱਥੇ ਮੇਰੇ ਵਰਗਾ ਤਾਂ ਕਹਿ ਦਿੰਦਾ ਇਹ ਤਾਂ ਮੈਨੂੰ ਕਿਹਾ, ਆਪਾਂ ਨਹੀਂ ਜਾਂਦੇ ਕੱਲ੍ਹ ਨੂੰ ਹੁਣ ਕਥਾ ਸੁਣਨ, ਕਿਉਂ ਬਾਬਾ ਤਾਂ ਕਹਿੰਦੇ ਮਿਹਣੇ ਮਾਰਦਾ। ਇੱਧਰ ਬਾਣੀ ਸਾਰੇ ਜੱਗ ਦੀ ਗੱਲ ਕਰ ਰਹੀ ਹੈ। ਕਹਿ ਰਵਿਦਾਸ ਸਭੇ ਜੱਗ ਲੁੱਟਿਆ, ਹਮ ਤੋ ਏਕ ਰਾਮ ਕਹੇ ਛੁੱਟਿਆ। ਕਹਿੰਦਾ ਮੈਂ ਤਾਂ ਇੱਕ ਰਾਮ ਦਾ ਨਾਂ ਲੈ ਕੇ ਹੀ ਛੁੱਟ ਗਿਆ, ਜੱਗ ਲੁੱਟਿਆ ਗਿਆ, ਰਾਮ ਦੇ ਨਾਮ ਨੇ ਛੁਟਾਤਾ। ਘਰ ਘਰ ਵਿੱਚ ਇਹ ਗੱਲ ਹੈ, ਸਾਰੇ ਸੰਸਾਰ ਦੇ ਵਿੱਚ ਗੱਲ ਹੈ। ਦੀਨ ਗਵਾਇਆ ਦੁਨੀ ਸੋ ਦੁਨੀ ਨਾ ਚਾਲੀ ਸਾਥ, ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਹਾਥ। ਦੁਨੀਆ ਨੂੰ ਖੁਸ਼ ਕਰਨ ਵਾਸਤੇ ਕਹਿੰਦੇ ਤੇ ਆਪਣੇ ਪੈਰਾਂ ਤੇ ਆਪ ਕੁਹਾੜਾ ਮਾਰਿਆ। ਗਾਫਲ ਨਾਲ ਜ਼ਖਮੀ ਨੂੰ ਕਹਿੰਦੇ ਆ, ਕਹਿੰਦੇ ਜ਼ਖਮੀ ਹੋ ਗਿਆ, ਤੁਰ ਕਿੱਧਰ ਨੂੰ ਤੁਰਦਾ। ਸੋ ਬਾਣੀ ਸਮਝਾਉਂਦੀ ਹੈ, ਸਾਡੇ ਗੁਰੂ ਸਮਝਾਉਂਦੇ ਹਨ ਕਿ ਦੁਨੀਆ 'ਚ ਇਹ ਜਿਹੜੀ ਦੁਨੀਆ ਨੂੰ ਤੂੰ ਕਹਿੰਦਾ ਕਿ ਦੁਨੀਆ ਮੇਰੇ ਨਾਲ ਹੈ, ਲੋਕ ਮੇਰੇ ਨਾਲ ਹੈ, ਭਾਈ ਮੇਰੇ ਨਾਲ ਹੈ, ਪਤਨੀ ਮੇਰੇ ਨਾਲ ਹੈ, ਕੋਈ ਤੇਰੇ ਨਾਲ ਨਹੀਂ ਹੈ। ਇਹ ਦੁਨੀਆ ਤਾਂ ਫਨ ਹੈ, ਦੁਨੀਆ ਫਨ ਖਾਨੇ। ਕਹਿੰਦੇ ਦੁਨੀਆ ਤਾਂ ਫਨ ਹੈ, ਇਹਦਾ ਡੰਗ ਹੈ, ਇਹਨੇ ਤਾਂ ਮਾਰਨਾ ਹੈ। ਤੂੰ ਬਚ ਜਾ ਜੇ ਬਚ ਹੁੰਦਾ ਇਹ ਤੋਂ, ਇੱਕ ਨਾਮ ਦਾ ਆਸਰਾ ਲੈ ਲੈ, ਬਾਣੀ ਦਾ ਆਸਰਾ ਲੈ ਲੈ, ਸਾਧੂ ਸੰਤਾਂ ਦੀ ਓਟ ਲੈ ਲੈ, ਤੇਰਾ ਬਚਾਅ ਹੋ ਸਕਦਾ।
ਇੱਕੋ ਇੱਕ ਬਾਣੀ ਹੈ ਜਿਹੜੀ ਸਾਡੀ ਸਹਾਇਤਾ ਕਰਨ ਵਾਲੀ ਹੈ। ਕਿਉਂ ਭਗਤ ਰਵਿਦਾਸ ਨੇ ਨਿਰਣਾ ਕਰ ਦਿੱਤਾ, ਹਮ ਤੋ ਏਕ ਰਾਮ ਕਹੇ। ਦੇਖੋ, ਰਾਮ ਕਹਿ ਕੇ ਛੁੱਟਿਆ, ਕਹੇ ਰਾਮ ਕਹੇ, ਕਹਿੰਦੇ ਰਾਮ ਕਹਿ ਲਾ ਛੁੱਟ ਜਾਏਗਾ, ਸਿਮਰਨ ਕਰ ਲਾ ਛੁੱਟ ਜਾਏਗਾ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੇ ਸੇਵਕ ਜਨ ਮਾਨੈ, ਪਰਤੱਖ ਗੁਰੂ ਨਸਤਾਰੇ। ਸੋ ਸਤਸੰਗ ਜੀ, ਬਾਣੀ ਪੜ੍ਹਦਿਆਂ, ਕਥਾ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਅਣਜਾਣ ਸਮਝ ਕੇ ਮਾਫ ਕਰਨਾ, ਅੱਗੇ ਤੋਂ ਸ਼ੁੱਧ ਤੇ ਸਪਸ਼ਟ ਬਾਣੀ ਪੜ੍ਹਨ ਦੀ, ਕਥਾ ਕਰਨ ਦੀ ਸਮਰੱਥਾ ਬਖਸ਼ਣੀ। ਹੁਣ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।